ਪੰਜਾਬ ਨੂੰ ਜੱਸ ਜੀ ਕੀ ਹੋ ਗਿਆ, ਜਿਵੇਂ ਨਜ਼ਰ ਹੀ ਲੱਗ ਗਈ ਜੀ, ਹਰ ਰੋਜ਼ ਆਪਾਂ ਨਵੀਆਂ ਨਵੀਆਂ ਖਬਰਾਂ ਸੁਣਦੇ ਹਾਂ।
ਜਦੋਂ ਵੀ ਕੋਈ ਨਿਊਜ਼ ਚੈਨਲ ਚਲਾਉਂਦੇ ਹਾਂ ਜਾਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ, ਤਾਂ ਕੋਈ ਨਾ ਕੋਈ ਰੋਜ਼ ਹੀ ਐਸੀ ਘਟਨਾ, ਕੋਈ ਐਸੀ ਖਬਰ ਵੇਖਣ ਸੁਣਨ ਨੂੰ ਮਿਲਦੀ ਹੈ ਜੋ ਦਿਲ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਲੋਕ ਇੰਨੇ ਵੀ ਬੇਵਕੂਫ ਨਹੀਂ ਜਿੰਨਾ ਉਹਨਾਂ ਨੇ ਸਮਝਿਆ ਲੋਕਾਂ ਨੂੰ। ਸੱਚਾਈ ਸਾਹਮਣੇ ਆ ਗਈ। ਹੁਣ ਦੇਖੋ ਜੀ, ਉਸ ਔਰਤ ਦਾ ਤਾਂ ਉਹ ਹਾਲ ਹੈ ਕਿ ਨਾ ਘਰ ਦਾ ਨਾ ਘਾਟ ਦਾ, ਜਿੱਦਾਂ ਕੁੱਤੇ ਵਾਲੀ ਹੋ ਗਈ। ਕਿਵੇਂ ਬਹਿਲਾ ਫੁਸਲਾ ਕੇ ਉਸ ਨੂੰ ਤਿਆਰ ਕੀਤਾ ਹੋਇਆ ਵੀ ਮੈਨੂੰ ਵੀ ਬਾਹਰ ਭੇਜ ਦੇ। ਬਾਹਰ ਚਲੀ ਗਈ ਵੀ ਚਲੋ ਜੀ, ਉੱਥੇ ਅਸੀਂ ਦੋਵੇਂ ਜਿਵੇਂ ਮਰਜ਼ੀ ਮਿਲਾਂਗੇ ਗਿਲਾਂਗੇ, ਨਾ ਸਾਨੂੰ ਕੋਈ ਪੁੱਛਣ ਵਾਲਾ ਨਾ ਦੱਸਣ ਵਾਲਾ, ਅਸੀਂ ਐਸ਼ ਕਰਾਂਗੇ। ਉੱਥੇ ਇਹਨਾਂ ਤੋਂ ਕੁਛ ਗਲਤ ਹੋ ਗਿਆ ਹੋਵੇ ਜਿਹਦੇ ਕਰਕੇ ਡਿਪੋਰਟ ਹੋ ਗਏ।
ਗੱਲ ਕਰੀਏ ਜਾਇਦਾਦ ਦੀ, 25 ਤੋਂ 30 ਕਿੱਲਿਆਂ ਵਿੱਚ ਜ਼ਮੀਨ ਸੀ ਤੇ ਆਲੀਸ਼ਾਨ ਕੋਠੀ ਫਰੀਦਕੋਟ ਦੇ ਵਿੱਚ ਹੈਗੀ ਸੀ। ਅਕਾਲ, ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ, ਮੇਰੇ ਨਾਲ ਮੌਜੂਦ ਨੇ ਜਸਵੰਤ ਸਿੰਘ ਜੱਸ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਵੀ ਇੱਕ ਨਵਾਂ ਮੁੱਦਾ ਸਾਡੇ ਸਾਹਮਣੇ ਆਇਆ, ਆਪਾਂ ਕਰਦੇ ਹਾਂ ਜੀ ਗੱਲਬਾਤ। ਸਵਾਗਤ ਹੈ ਜੀ ਜੱਸ ਜੀ।
ਧੰਨਵਾਦ ਬਲਦੇਵ ਜੀ।
ਜੀ, ਪੰਜਾਬ ਨੂੰ ਜੱਸ ਜੀ ਕੀ ਹੋ ਗਿਆ, ਜਿਵੇਂ ਨਜ਼ਰ ਹੀ ਲੱਗ ਗਈ ਜੀ, ਹਰ ਰੋਜ਼ ਆਪਾਂ ਨਵੀਆਂ ਨਵੀਆਂ ਖਬਰਾਂ ਸੁਣਦੇ ਹਾਂ ਜੀ।
ਜੀ ਬਲਦੇਵ ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਪੰਜਾਬ ਨੂੰ ਜਿੱਦਾਂ ਕੋਈ ਨਜ਼ਰ ਲੱਗ ਗਈ ਹੁੰਦੀ ਹੈ। ਜਦੋਂ ਵੀ ਕੋਈ ਨਿਊਜ਼ ਚੈਨਲ ਚਲਾਉਂਦੇ ਹਾਂ ਜਾਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ, ਤਾਂ ਕੋਈ ਨਾ ਕੋਈ ਰੋਜ਼ ਹੀ ਐਸੀ ਘਟਨਾ, ਕੋਈ ਐਸੀ ਖਬਰ ਵੇਖਣ ਸੁਣਨ ਨੂੰ ਮਿਲਦੀ ਹੈ ਜੋ ਦਿਲ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਆਹ ਹੁਣ ਫਰੀਦਕੋਟ ਵਾਲੀ ਘਟਨਾ ਹੀ ਲੈ ਲਓ।
ਜੀ।
ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਆ ਰਹੀਆਂ ਨੇ। ਸੋ ਬਹੁਤ ਮਾੜੀ ਘਟਨਾ ਉਹ ਵੀ ਹੋਈ ਹੈ ਜੀ।
ਜੀ, ਜੇਕਰ ਆਪਾਂ ਗੱਲ ਕਰੀਏ, ਉਹਨਾਂ ਦਾ ਨਾਮ ਦੀ ਗੱਲ ਕਰੀਏ, ਨਾਮ ਗੁਰਵਿੰਦਰ ਸਿੰਘ ਸੀ।
ਜੀ।
ਤੇ ਪਤਨੀ ਦਾ ਨਾਮ ਰੁਪਿੰਦਰ ਕੌਰ।
ਜੀ, ਜੀ।
ਜੇ ਗੱਲ ਕਰੀਏ ਜਾਇਦਾਦ ਦੀ, 25 ਤੋਂ 30 ਕਿੱਲਿਆਂ ਵਿੱਚ ਜ਼ਮੀਨ ਸੀ ਤੇ ਆਲੀਸ਼ਾਨ ਕੋਠੀ ਫਰੀਦਕੋਟ ਦੇ ਵਿੱਚ ਹੈਗੀ ਸੀ।
ਹਾਂਜੀ, ਹਾਂਜੀ।
ਜੀ, ਤਾਂ ਜਿਵੇਂ ਉਹ ਦੱਸਿਆ ਜਾ ਰਿਹਾ ਮਤਲਬ ਮੀਡੀਆ ਦੇ ਵਿੱਚ ਜਾਂ ਭਰੋਸੇਯੋਗ ਸੂਤਰਾਂ ਦੇ ਵਿੱਚੋਂ, ਕਨੇਡਾ ਭੇਜਿਆ ਗਿਆ ਸੀ, ਕੈਨੇਡਾ 'ਚ ਭੇਜਿਆ ਗਿਆ ਸੀ ਪਤਨੀ ਨੂੰ।
ਜੀ, ਜੀ।
ਤਾਂ ਉੱਥੇ ਪਤਾ ਨਹੀਂ ਕੀ ਹੋਇਆ, ਕੀ ਗੱਲਬਾਤ ਹੋਈ।
ਮੁੰਡੇ ਦੀ ਤਕਰੀਬਨ ਫੈਮਿਲੀ ਵੀ ਬਾਹਰ ਹੀ ਰਹਿੰਦੀ ਹੈ ਕਹਿੰਦੇ ਨੇ। ਜੀ। ਮੁੰਡਾ ਇੱਥੇ ਇਕੱਲਾ ਪਿੰਡ 'ਚ ਰਹਿੰਦਾ ਸੀ, ਇਕੱਲਾ ਇਕੱਲਾ ਮਾਂ ਪਿਓ ਦਾ ਪੁੱਤ ਹੈ। ਤੇ ਉਹ ਜਿਹੜੀ ਕੁੜੀ, ਜਿਸ ਮੁੰਡੇ ਨੇ ਉਸ ਕੁੜੀ ਦੇ ਨਾਲ ਮਿਲ ਕੇ ਹੁਣ ਉਸ ਦੇ ਪਤੀ ਨੂੰ ਮਾਰਿਆ, ਇਹ ਦੋਨੋਂ ਹੀ ਬਾਹਰੋਂ ਡਿਪੋਰਟ ਹੋ ਕੇ ਕਹਿੰਦੇ ਨੇ ਆਏ ਨੇ।
ਜੀ।
ਬਾਹਰ ਹੀ ਇਹਨਾਂ ਨੇ ਕੋਈ ਨਾ ਕੋਈ ਕ੍ਰਾਈਮ ਕੀਤਾ ਹੋਣਾ, ਕੋਈ ਗਲਤ ਕੀਤਾ ਹੋਣਾ, ਤਾਂ ਹੀ ਇਹਨਾਂ ਨੂੰ ਡਿਪੋਰਟ ਕੀਤਾ ਗਿਆ ਜੀ। ਤੇ ਇੱਥੇ ਆ ਕੇ ਤੇ ਇਹਨਾਂ ਨੇ ਹੋਰ ਹੀ ਗਲਤ ਕਰਤਾ, ਜੋ ਉਸਨੇ ਆਪਣੇ ਪਤੀ ਨੂੰ ਹੀ ਆਪਣੇ ਆਸ਼ਿਕ ਤੋਂ ਮਰਵਾਤਾ।
ਤੁਹਾਨੂੰ ਮਾਰਨ ਦਾ ਕਾਰਨ ਕੀ ਲੱਗਦਾ? ਲਾਲਚ ਲੱਗਦਾ ਹੈ? ਕਿਉਂਕਿ ਮਤਲਬ ਪਤੀ ਦੀ ਗੱਲ ਕਰੀਏ ਵੀ ਉਹਨੂੰ ਬੜੀ ਖੁਸ਼ੀ-ਖੁਸ਼ੀ ਬਾਹਰ ਭੇਜਿਆ, ਉੱਥੇ ਉਹਨੇ ਕੁਛ ਕ੍ਰਾਈਮ ਕੀਤਾ, ਵਾਪਸ ਆ ਗਿਆ। ਹੁਣ ਵਾਪਸ ਕੀ ਕਾਰਨ ਮੰਨਦੇ ਹੋ ਵੀ ਮਤਲਬ ਲਾਲਚ ਸੀ ਵੀ ਹੁਣ ਇੱਥੇ ਉਹਨੂੰ ਮਾਰ ਦੇਵਾਂਗੇ ਤੇ ਜਿਹੜੀ ਜ਼ਮੀਨ ਅਸੀਂ
ਵੇਖੋ ਜੀ, ਇੱਥੋਂ ਗੱਲਾਂ ਦੋ ਨਿਕਲਦੀਆਂ ਨੇ। ਇੱਕ ਤਾਂ ਸੀ ਜਿਵੇਂ ਉਹ ਬਾਹਰ ਮੁੰਡੇ ਨੇ ਭੇਜਿਆ, ਹੋ ਸਕਦਾ ਉਹ ਕੁੜੀ ਦੇ ਦਿਮਾਗ 'ਚ ਹੀ ਕੋਈ ਇੱਦਾਂ ਦੀ ਗੱਲ ਹੋਵੇ, ਉਹਦੀ ਕਿਸੇ ਨਾਲ ਪਹਿਲਾਂ ਸੈਟਿੰਗ ਹੋਵੇ, ਉਹ ਮੁੰਡਾ ਬਾਹਰ ਹੋਵੇ ਜਾਂ ਉਹ ਵੀ ਚਲਾ ਗਿਆ ਹੋਵੇ, ਤੇ ਇਹਨੇ ਆਪਣੇ ਘਰ ਵਾਲੇ ਨੂੰ ਕਿਵੇਂ ਨਾ ਕਿਵੇਂ ਬੁਲਾ ਫੁਸਲਾ ਕੇ ਉਸ ਨੂੰ ਤਿਆਰ ਕੀਤਾ ਹੋਵੇ ਵੀ ਮੈਨੂੰ ਵੀ ਬਾਹਰ ਭੇਜ ਦੇ।
ਜੀ। ਜੀ।
ਬਾਹਰ ਚਲੀ ਗਈ ਵੀ ਚਲੋ ਜੀ, ਉੱਥੇ ਅਸੀਂ ਦੋਵੇਂ ਜਿਵੇਂ ਮਰਜ਼ੀ ਮਿਲਾਂਗੇ ਗਿਲਾਂਗੇ, ਨਾ ਸਾਨੂੰ ਕੋਈ ਪੁੱਛਣ ਵਾਲਾ ਨਾ ਦੱਸਣ ਵਾਲਾ, ਅਸੀਂ ਐਸ਼ ਕਰਾਂਗੇ। ਉੱਥੇ ਇਹਨਾਂ ਤੋਂ ਕੁਛ ਗਲਤ ਹੋ ਗਿਆ ਹੋਵੇ ਜਿਹਦੇ ਕਰਕੇ ਡਿਪੋਰਟ ਹੋ ਗਏ। ਜਦੋਂ ਡਿਪੋਰਟ ਹੋ ਕੇ ਇੱਥੇ ਆ ਗਏ, ਫਿਰ ਇਹਨਾਂ ਨੂੰ ਉਸ ਜਨਾਨੀ ਨੂੰ ਆਪਣੇ ਘਰ ਵਾਲਾ ਰਸਤੇ ਦਾ ਰੋੜਾ ਲੱਗਣ ਲੱਗ ਗਿਆ ਹੋਵੇ ਵੀ ਸਾਡੇ ਮਿਲਣ 'ਤੇ ਇਹਨੂੰ ਸ਼ੱਕ ਨਾ ਹੋ ਜਾਵੇ ਜਾਂ ਕੋਈ ਦਿੱਕਤ ਨਾ ਆਵੇ, ਇਸ ਲਈ ਇਹਨਾਂ ਨੇ ਇੱਦਾਂ ਦੀ ਕੋਈ ਪਲੈਨਿੰਗ ਕੀਤੀ ਹੋਵੇ। ਅਤੇ ਜਾਂ ਫਿਰ ਇਹੀ ਜ਼ਮੀਨ ਜਾਇਦਾਦ ਦਾ ਲਾਲਚ ਵੀ ਹੋ ਸਕਦਾ।
ਜੀ, ਤਾਂ ਦੱਸਿਆ ਜਾ ਰਿਹਾ ਹੈ ਵੀ ਜਦੋਂ ਜਿਸ ਦਿਨ ਮਾਰਿਆ ਗਿਆ ਨਾ, ਗੋਲੀਆਂ ਦਿੱਤੀਆਂ ਗਈਆਂ, ਸ਼ਾਇਦ ਨੀਂਦ ਵਾਲੀਆਂ ਜਾਂ ਕੁਝ ਹੋਰ ਜ਼ਹਿਰ ਵਗੈਰਾ ਦਿੱਤਾ ਗਿਆ, ਤੇ ਰਾਤ ਨੂੰ ਸਾਢੇ ਕੁ 11, 12 ਵਜੇ ਦੀ ਘਟਨਾ ਕਹੀ ਜਾ ਰਹੀ ਹੈ।
ਹਾਂਜੀ ਹਾਂਜੀ
ਜਿਹੜੇ ਉਹਦੇ ਹੈਗੇ ਸੀ ਲੜਕੀ ਦੇ ਜਿਹੜੇ ਯਾਰ ਮਿੱਤਰ ਸੀ, ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਮਿਲ ਕੇ ਮਾਰਿਆ ਗਿਆ।
ਜੀ, ਇੱਦਾਂ ਹੀ ਖਬਰਾਂ ਸੁਣ ਰਹੇ ਹਾਂ ਕਿ ਕੋਲਡ ਡਰਿੰਕ ਵਿੱਚ ਗੋਲੀਆਂ ਪਾ ਕੇ ਦਿੱਤੀਆਂ ਗਈਆਂ ਉਸ ਨੂੰ ਬੇਹੋਸ਼ੀ ਦੀਆਂ, ਅਤੇ ਉਸ ਤੋਂ ਬਾਅਦ ਰਾਤ ਨੂੰ ਜਿਵੇਂ ਦੂਸਰੇ ਉਸਦੇ ਸਾਥੀ ਆ ਕੇ ਅਤੇ ਉਹਨਾਂ ਨੇ ਉਹਦਾ ਕਤਲ ਕਰਤਾ। ਦੱਸਿਆ ਇਹ ਵੀ ਜਾ ਰਿਹਾ ਕਿ ਮਕਾਨ ਦੇ ਛੱਤ 'ਤੇ ਉਹਨਾਂ ਦੀ ਡੈੱਡ ਬੋਡੀ ਮਿਲੀ ਹੈ।
ਜੀ।
ਇੱਥੋਂ ਇੱਕ ਸਵਾਲ ਇਹ ਵੀ ਖੜ੍ਹਾ ਹੁੰਦਾ ਕਿ ਹੋ ਸਕਦਾ ਜਦੋਂ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਨੌਜਵਾਨ ਨੇ ਭੱਜਣ ਦੀ ਕੋਸ਼ਿਸ਼ ਕੀਤੀ ਹੋਵੇ, ਛੱਤ 'ਤੇ ਤਾਂ ਚੜ੍ਹਿਆ ਹੋਵੇ ਅਤੇ ਉੱਥੇ ਛੱਤ 'ਤੇ ਜਾ ਕੇ ਇਹਨਾਂ ਨੇ ਫਿਰ ਮਾਰਤਾ ਹੋਵੇ।
ਮਾਰਤਾ।
ਜਿਵੇਂ ਕਹਿੰਦੇ ਪਏ ਨੇ ਧੌਣ ਦਾ ਮਣਕਾ ਟੁੱਟਿਆ ਹੋਇਆ ਸੀ।
ਟੁੱਟਿਆ ਜੀ।
ਸੋ ਬਹੁਤ ਮਾੜੀ ਘਟਨਾ ਹੋਈ ਹੈ ਜੀ।
ਇੱਕ ਹੋਰ ਨਵੀਂ ਚੀਜ਼ ਜਸ ਜੀ ਦੇਖਣ ਨੂੰ ਆ ਰਹੀ ਹੈ ਵੀ ਜਦੋਂ ਇਹ ਸਾਰੀ ਘਟਨਾਕ੍ਰਮ ਨੂੰ ਉਹਨਾਂ ਨੇ ਅੰਜਾਮ ਦੇ ਦਿੱਤਾ ਤਾਂ ਜਿਹੜੇ ਲੜਕੀ ਵਾਲੇ ਸੀ ਉਹਨੇ ਪਹਿਲਾਂ ਆਪਣੇ ਰਿਸ਼ਤੇਦਾਰ ਬੁਲਾਏ ਜਿਹੜੇ ਕਿ ਦੂਰ ਸੀ, ਤੇ ਜਿਹੜੇ ਲੜਕੇ ਵਾਲੇ ਦੇ ਰਿਸ਼ਤੇ ਸੀ ਉਹ ਨੇੜੇ ਸੀ, ਜਿਹੜੇ ਉਹਦੇ ਚਾਚੇ ਤਾਏ, ਉਹ ਬਾਅਦ ਚ ਬੁਲਾਏ ਗਏ।
ਜੀ, ਇਹੋ ਜਿਹੀ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਹੋਰ ਵੀ ਸ਼ੰਕੇ ਪੈਦਾ ਕਰਦੀਆਂ ਨੇ, ਕਿਉਂਕਿ ਉਸ ਕੁੜੀ ਨੂੰ ਜਿਵੇਂ ਉਹ ਮੁੰਡੇ ਦੇ ਰਿਸ਼ਤੇਦਾਰ ਉਹਦੇ ਚਾਚੇ ਤਾਏ ਉੱਥੇ ਨੇੜੇ ਸੀ, ਉਹਨਾਂ ਨੂੰ ਵੀ ਫੋਨ ਕਰਕੇ ਬੁਲਾ ਸਕਦੀ ਸੀ।
ਜੀ। ਬਿਲਕੁਲ।
ਉਹਦੇ ਵੱਲੋਂ ਪਹਿਲਾਂ ਆਪਣੇ ਮਾਪਿਆਂ ਨੂੰ ਜਾਂ ਆਪਣੇ ਚਾਚੇ ਤਾਇਆਂ ਨੂੰ ਫੋਨ ਕੀਤਾ ਗਿਆ, ਉਸ ਤੋਂ ਬਾਅਦ ਉਹਦੇ ਮੁੰਡੇ ਦੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਗਿਆ।
ਜੀ ਜੀ।
ਅਤੇ ਫੋਨ ਵਿੱਚ ਉਹ ਕੁੜੀ ਉਸ ਤੋਂ ਬਾਅਦ ਜਦੋਂ ਉਸ ਘਟਨਾ 'ਤੇ ਉੱਥੇ ਸਾਰੇ ਪਹੁੰਚੇ ਤਾਂ ਕੁੜੀ ਵੱਲੋਂ ਇਹ ਦੱਸਿਆ ਜਾ ਰਿਹਾ, ਜਿਵੇਂ ਘਰ ਦਾ ਸਮਾਨ ਵੀ ਖਿਲਾਰਿਆ ਪਿਆ ਸੀ, ਵੀ ਉਹ ਲੁਟੇਰੇ ਆਏ ਨੇ, ਸਾਨੂੰ ਲੁੱਟਣ ਆਏ ਨੇ ਅਤੇ ਮੈਨੂੰ ਤਾਂ ਉਹਨਾਂ ਨੇ ਕਮਰੇ 'ਚ ਬੰਦ ਕਰਤਾ ਅਤੇ ਇਹਨੂੰ ਮਾਰ ਕੇ ਸਾਡਾ ਸੋਨਾ ਪੈਸਾ ਲੁੱਟ ਕੇ ਚਲੇ ਗਏ।
ਹਾਂਜੀ।
ਅਤੇ ਹੋਰ ਕਈ ਗੱਲਾਂ ਜਿਹੜੀਆਂ ਜਿਨ੍ਹਾਂ ਤੋਂ ਪੁਲਿਸ ਨੂੰ ਜਾਂ ਘਰਦਿਆਂ ਨੂੰ ਸ਼ੱਕ ਹੋਇਆ ਉਸ ਔਰਤ 'ਤੇ ਵੀ ਉਹਦੇ ਇੱਕ ਤਾਂ ਕੋਈ ਕਿਸੇ ਤਰ੍ਹਾਂ ਦੀ ਸੱਟ ਫੇਟ ਨਹੀਂ, ਕੋਈ ਝਰੀਟ ਵੀ ਨਹੀਂ ਸੀ।
ਬਿਲਕੁਲ।
ਦੂਸਰਾ ਨੰਬਰ ਉਹਦੇ ਗਲ ਵਿੱਚ ਸੋਨੇ ਦੀ ਚੇਨੀ ਪਾਈ ਹੋਈ ਸੀ, ਵੀ ਜੇ ਉਹ ਲੁੱਟਣ ਹੀ ਆਏ ਸੀ ਤਾਂ ਫਿਰ ਤੇਰੀ ਚੇਨੀ ਕਿਉਂ ਨਾ ਉਤਾਰ ਕੇ ਲੈ ਗਏ?
ਹਾਂ, ਕੋਈ ਨਿਸ਼ਾਨ ਲੜਾਈ ਦਾ ਕੋਈ ਤੇਰੇ ਨਾਲ।
ਹਾਂਜੀ, ਤੈਨੂੰ ਇਕੱਲੀ ਨੂੰ ਅੰਦਰ ਢੱਕਤਾ ਵੀ ਤੇਰੇ ਉਹਨਾਂ ਨੂੰ ਬੜੀ ਫਿਕਰ ਸੀ ਵੀ ਤੂੰ ਸੇਫ ਰਹਿ, ਤੈਨੂੰ ਕੁਛ ਨਾ ਹੋਵੇ, ਤੇਰੇ ਘਰ ਵਾਲੇ ਨੂੰ ਮਾਰ ਦਈਏ ਇਕੱਲੇ ਨੂੰ।
ਹਾਂ ਜੀ ਜੀ ਜੀ।
ਨਿਕਲ ਕੇ ਆ ਰਹੀ ਵੀ ਇੱਕ ਉਹਨਾਂ ਨੇ ਡੋਗੀ ਰੱਖਿਆ ਸੀ ਛੋਟਾ ਜਿਹਾ, ਤੇ ਕੁੱਤੇ ਤਾਂ ਬੜੇ ਵਫ਼ਾਦਾਰ ਹੁੰਦੇ ਨੇ। ਉਹ ਕਹਿੰਦੇ ਨੇ ਵੀ ਜਦੋਂ ਬੰਦੇ ਸਾਰੇ ਪਹੁੰਚ ਗਏ, ਰਿਸ਼ਤੇਦਾਰ ਸਾਰੇ ਪਹੁੰਚ ਗਏ, ਕੁੱਤਾ ਫਿਰ ਵੀ ਨਹੀਂ ਬੋਲਿਆ। ਪਤਾ ਨਹੀਂ ਕੁੱਤੇ ਨੂੰ ਉਹਨਾਂ ਨੇ ਕੀ ਖਵਾਇਆ ਘੋਲ ਕੇ।
ਜੀ, ਹੋ ਸਕਦਾ ਇੱਦਾਂ ਹੀ ਕੁਛ ਕਰਿਆ ਹੋਵੇ, ਕਿਉਂਕਿ ਕੁੱਤਾ ਤਾਂ ਘਰ ਵਿੱਚ ਜਦੋਂ ਹੁੰਦਾ, ਕੋਈ ਪਰਾਇਆ ਬੰਦਾ ਜਦੋਂ ਵੀ ਘਰ 'ਚ ਆਵੇ ਤਾਂ ਕੁੱਤਾ ਸੁਭਾਵਿਕ ਹੈ ਭੌਂਕਦਾ, ਤੇ ਉਹ ਕੁੱਤਾ ਕਹਿੰਦੇ ਜਮਾਂ ਹੀ ਸਾਇਲੈਂਟ ਹੋ ਗਿਆ, ਭੌਂਕ ਵੀ ਨਹੀਂ ਰਿਹਾ।
ਜੀ।
ਉਸ ਨੂੰ ਵੀ ਕੁਛ ਖਵਾ ਦਿੱਤਾ ਹੋਣਾ ਕਿ ਤਾਂ ਕਿ ਉਹ ਜਦੋਂ ਉਹਨੂੰ ਮਾਰਨ ਵਾਸਤੇ ਆਉਣਗੇ ਬੰਦੇ, ਤੇ ਭੌਂਕਣ ਨਾ ਲੱਗ ਜਾਏ, ਕਿਸੇ ਨੂੰ ਆਂਢ ਗੁਆਂਢ ਪਤਾ ਨਾ ਲੱਗੇ।
ਹੁਣ ਇਹ ਕਹਿੰਦੇ ਨੇ ਜੀ ਵੀ ਜਦੋਂ ਉਹਨੂੰ ਅਰੈਸਟ ਕੀਤਾ ਗਿਆ ਇਸ ਜਨਾਨੀ ਨੂੰ, ਜਿਹਨੇ ਸਾਰਾ ਕੰਮ ਕੀਤਾ, ਤਾਂ ਉਹ ਖੁਦ ਉਹਨੂੰ ਮੰਨੀ ਹੈ ਪੁਲਿਸ ਦੇ ਸਾਹਮਣੇ ਵੀ ਇਹ ਸਾਰਾ ਕੁਛ ਮੈਂ ਕੀਤਾ। ਜਦੋਂ ਪੁਲਿਸ ਨੇ ਸਖਤੀ ਕੀਤੀ ਤਾਂ ਇੱਕ ਜਿਹੜਾ ਦੋਸ਼ੀ ਹੋਰ ਇਹਦਾ ਸਾਥੀ ਸੀ, ਉਹ ਵੀ ਜਾ ਕੇ ਉਸਨੇ ਆਪਣੀ ਗ੍ਰਿਫਤਾਰੀ ਦੇ ਦਿੱਤੀ।
ਜੀ ਜੀ, ਇੱਦਾਂ ਹੀ ਸੁਣ ਰਹੇ ਹਾਂ ਜੀ। ਸੋ ਦੇਖੋ ਜੀ, ਇੱਕ ਕਤਲ ਛੁਪਾਉਣਾ ਕੋਈ ਸੌਖੀ ਗੱਲ ਨਹੀਂ। ਉਹਨਾਂ ਨੂੰ ਤਾਂ ਲੱਗਿਆ ਹੋਣਾ ਅਸੀਂ ਕਤਲ ਕਰਕੇ ਤੇ ਬਸ ਇੱਦਾਂ ਹੀ ਸਾਰੀ ਜਾਇਦਾਦ 'ਤੇ ਕਬਜ਼ਾ ਕਰ ਲਾਂਗੇ, ਐਸ਼ ਕਰਾਂਗੇ, ਸਾਨੂੰ ਕੌਣ ਪੁੱਛਣ ਵਾਲਾ, ਕਹਾਣੀ 'ਚ ਘੜ ਕੇ ਸੁਣਾ ਦਿਆਂਗੇ। ਪਰ ਪੁਲਿਸ ਜਾਂ ਲੋਕ ਇੰਨੇ ਵੀ ਬੇਵਕੂਫ ਨਹੀਂ ਜਿੰਨਾ ਉਹਨਾਂ ਨੇ ਸਮਝਿਆ ਲੋਕਾਂ ਨੂੰ। ਸੱਚਾਈ ਸਾਹਮਣੇ ਆ ਗਈ। ਤੇ ਹੁਣ ਦੇਖੋ ਜੀ, ਉਸ ਔਰਤ ਦਾ ਤਾਂ ਉਹ ਹਾਲ ਹੈ ਕਿ ਨਾ ਘਰ ਦਾ ਨਾ ਘਾਟ ਦਾ, ਜਿੱਦਾਂ ਕੁੱਤੇ ਵਾਲੀ ਹੋ ਗਈ।
ਇੱਕ ਨਾ ਦੂਜਾ ਜੱਸ ਜੀ, ਜਿਵੇਂ ਕਹਿੰਦੇ ਆ ਨਾ ਵੀ ਚਲੋ ਸਾਰੇ ਰਿਸ਼ਤੇ ਇੱਕ ਹੋ ਸਕਦੇ ਹਨ ਇੱਕ ਪਾਸੇ, ਪਰ ਇੱਕ ਜਿਹੜਾ ਪਤੀ ਪਤਨੀ ਦਾ ਰਿਸ਼ਤਾ ਬੜਾ ਪਵਿੱਤਰ ਆਪਾਂ ਮੰਨਿਆ ਜਾਂਦਾ, ਮਤਲਬ ਐਂਡ ਤੱਕ ਜਿਹੜਾ ਪਤੀ ਤੇ ਪਤਨੀ ਨਿਭਾਉਂਦੇ ਨੇ ਇੱਕ ਦੂਜੇ ਦੇ ਨਾਲ। ਜੇ ਹੁਣ ਆਪਾਂ ਇਸ ਰਿਸ਼ਤੇ ਨੂੰ ਵੇਖੀਏ ਤਾਂ ਸਾਰਾ ਕੁਝ ਫਿਰ ਖਤਮ ਹੀ ਹੋ ਗਿਆ, ਕਿਉਂਕਿ ਜਿਵੇਂ ਪਹਿਲਾਂ ਘਟਨਾ ਘਟੀ ਜਲੰਧਰ ਦੀ, ਤੁਸੀਂ ਉਹ ਵੀ ਆਪਾਂ ਗੱਲਬਾਤ ਕੀਤੀ ਸੀ।
ਜੀ।
ਇੱਕ ਗੁਆਂਢੀ ਨੇ ਜਿਹੜਾ ਮਤਲਬ ਮਾੜਾ ਕੰਮ ਕੀਤਾ, ਹੋਰ ਬੜੀਆਂ ਘਟਨਾਵਾਂ ਨੇ। ਤੇ ਇੱਥੇ ਹਾਂਜੀ, ਸਰਬਜੀਤ ਦੀ ਆਪਾਂ ਘਟਨਾ ਲੈ ਲਈਏ ਤਾਂ ਹੁਣ ਫਿਰ ਇਸ ਤੇ ਫਿਰ ਐਂਡ ਹੀ ਹੋ ਗਿਆ, ਵਿਸ਼ਵਾਸ ਹੀ ਖਤਮ ਹੋ ਗਿਆ ਪਤੀ ਪਤਨੀ ਦਾ।
ਸਰਬਜੀਤ ਦੀ ਘਟਨਾ ਲੈ ਲਓ। ਬਸ ਜੀ, ਇਹ
ਕਿਉਂਕਿ ਇੱਕ ਹੀ ਰਿਸ਼ਤਾ ਜਿਹੜਾ ਰਹਿ ਗਿਆ ਸੀ।
ਜੀ, ਜਿਹੜਾ ਪਤੀ ਪਤਨੀ ਦਾ ਰਿਸ਼ਤਾ, ਇਸ ਨੂੰ ਸਿੱਖ ਧਰਮ ਵਿੱਚ ਤਾਂ ਇੱਕ ਜਿਵੇਂ ਆਤਮਾ ਤੇ ਪਰਮਾਤਮਾ ਦਾ ਮੇਲ ਹੁੰਦਾ, ਉਸ ਰਿਸ਼ਤੇ ਦਾ ਦਰਜਾ ਦਿੱਤਾ ਗਿਆ। ਜਿਹੜੀਆਂ ਚਾਰ ਲਾਵਾਂ ਨੇ, ਬੇਸ਼ੱਕ ਮੈਨੂੰ ਗੁਰਬਾਣੀ ਦਾ ਇੰਨਾ ਕੁ ਬਹੁਤਾ ਗਿਆਨ ਨਹੀਂ, ਪਰ ਇੰਨਾ ਕੁ ਪਤਾ ਹੈ ਕਿ ਉਹ ਚਾਰ ਲਾਵਾਂ ਦਾ ਜਿਹੜਾ ਮਤਲਬ ਹੈ ਨਾ, ਉਹ ਲੜੀਵਾਰ ਜਿਵੇਂ ਇੱਕ ਪਹਿਲੀ ਲਾਂਵ 'ਤੇ ਦੱਸਿਆ ਗਿਆ ਵੀ ਕਿਵੇਂ ਜਦੋਂ ਆਤਮਾ ਤੇ ਪਰਮਾਤਮਾ ਦਾ ਮੇਲ ਨਹੀਂ ਹੁੰਦਾ ਉਦੋਂ ਕਿਵੇਂ ਹੁੰਦਾ, ਜਦੋਂ ਆਹਿਸਤਾ ਆਹਿਸਤਾ ਉਹਦੀ ਲਗਨ ਬਣਦੀ ਹੈ ਪਰਮਾਤਮਾ ਨਾਲ ਮਿਲਣ ਦੀ ਆਤਮਾ ਦੀ, ਉਦੋਂ ਕੀ ਹੁੰਦਾ। ਇਹ ਸਾਰੀਆਂ ਇਸੇ ਤਰ੍ਹਾਂ ਲਾਵਾਂ 'ਚ ਇਹ ਸਮਝਾਇਆ ਗਿਆ। ਉਹਦੇ ਵਿੱਚ ਕੋਈ ਦੁਨਿਆਵੀ ਰਿਸ਼ਤਿਆਂ ਦੀ ਗੱਲ ਨਹੀਂ ਕੀਤੀ ਗਈ, ਉਹਦੇ 'ਚ ਆਤਮਾ ਤੇ ਪਰਮਾਤਮਾ ਦੇ ਮਿਲਣ ਦੀ ਚਾਰ ਲਾਵਾਂ 'ਚ ਗੱਲ ਕੀਤੀ ਗਈ ਹੈ।
ਜੀ।
ਜੋ ਇੱਦਾਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਚਾਰ ਲਾਵਾਂ ਲੈ ਕੇ ਫਿਰ ਵੀ ਜੇ ਕੋਈ ਪਤਨੀ ਆਪਣੇ ਪਤੀ ਨਾਲ ਗੱਦਾਰੀ ਕਰਦੀ ਹੈ, ਉਸ ਦਾ ਕਤਲ ਕਰਾਉਂਦੀ ਹੈ, ਤਾਂ ਫਿਰ ਹੋਰ ਕੀ ਕਹਿ ਸਕਦੇ ਹਾਂ? ਇਹ ਤਾਂ ਵਿਸ਼ਵਾਸਘਾਤ ਵਾਲੀ ਗੱਲ ਹੀ ਹੋਈ।
ਜੀ ਜੀ, ਬਹੁਤ ਮਾੜੀ ਮੰਦਭਾਗੀ ਘਟਨਾ ਜਿਹੜੀ ਘਟੀ ਹੈ ਪੰਜਾਬ ਦੇ ਵਿੱਚ।
ਜੀ ਜੀ। ਸੋ ਆਪਾਂ ਤਾਂ ਦੁਆ ਕਰਦੇ ਹਾਂ ਕਿ ਵਾਹਿਗੁਰੂ ਸੁਮੱਤ ਬਖਸ਼ੇ ਪੰਜਾਬ ਦੇ ਨੌਜਵਾਨਾਂ ਨੂੰ, ਨੌਜਵਾਨ ਮੁੰਡੇ ਕੁੜੀਆਂ ਨੂੰ, ਤੇ ਇਹ ਰਿਸ਼ਤੇ ਨਾ ਖਰਾਬ ਹੋਵਣ, ਸੋ ਪੰਜਾਬ ਹੱਸਦਾ ਵਸਦਾ ਰਹੇ।
ਇਹ ਵੱਲੋਂ ਇਹ ਵੀ ਕਿਹਾ ਜਾ ਰਿਹਾ ਵੀ ਉਹ ਮੁੰਡਾ ਪੜ੍ਹਿਆ ਲਿਖਿਆ ਸੀ, ਪੰਜਾਬ ਯੂਨੀਵਰਸਿਟੀ ਪੜ੍ਹਿਆ ਸੀ, ਪੜ੍ਹਾਉਂਦਾ ਸੀ, ਫ੍ਰੀ ਪੜ੍ਹਾਉਂਦਾ ਸੀ ਬੱਚਿਆਂ ਨੂੰ।
ਜੀ।
ਬੜੀ ਵਧੀਆ ਉਸ ਮੁੰਡੇ ਦੀ ਸੋਚ ਸੀ ਤੇ ਕੋਈ ਉਹਦਾ ਅੱਜ ਤੱਕ ਉਲਾਂਭਾ ਨਹੀਂ ਸੁਣਿਆ ਕਿਸੇ ਬੰਦੇ ਨੇ ਕਿ ਉਸ ਮੁੰਡੇ ਨੇ ਗਲਤ ਕੰਮ ਕੀਤਾ ਹੋਵੇ। ਇਹ ਪਿੰਡ ਵਾਲੇ ਕਹਿ ਰਹੇ ਜੀ।
ਜੀ, ਉਹਨਾਂ ਦੇ ਦੱਸਿਆ ਜਾ ਰਿਹਾ ਕਿ ਪੂਰੀ ਫੈਮਿਲੀ ਪੜ੍ਹੀ ਲਿਖੀ ਹੈ, ਘਰੋਂ ਚੰਗੇ ਸੀ, ਕੋਈ ਨਸ਼ਾ ਨਹੀਂ, ਕੋਈ ਪਤਾ ਨਹੀਂ, ਮੁੰਡਾ ਪੜ੍ਹਿਆ ਲਿਖਿਆ ਸਿਆਣਾ ਸੀ ਤੇ ਗਰੀਬ ਬੱਚਿਆਂ ਨੂੰ ਫ੍ਰੀ ਪੜ੍ਹਾਉਂਦਾ ਸੀ।
ਜੀ।
ਤੇ ਕਈ ਵਾਰੀ ਹੁੰਦਾ ਵੀ ਮੁੰਡਾ ਨਸ਼ਾ ਕਰਦਾ ਹੋਵੇ ਜਾਂ ਕੋਈ ਗਲਤ ਕੰਮਾਂ 'ਚ ਹੋਵੇ, ਤਾਂ ਕਈ ਵਾਰੀ ਘਰ ਵਾਲੀ ਉਹਦੇ ਤੋਂ ਖਫਾ ਹੋ ਜਾਂਦੀ ਹੈ ਜਾਂ ਕੋਈ ਘਟਨਾਵਾਂ ਵਾਪਰ ਜਾਂਦੀਆਂ ਨੇ। ਇੱਦਾਂ ਦੀ ਵੀ ਕੋਈ ਗੱਲ ਨਹੀਂ ਸੀ।
ਬਹੁਤ ਮਾੜੀ ਘਟਨਾ ਘਟੀ ਹੈ।
ਜੀ, ਸਤਿ ਸ੍ਰੀ ਅਕਾਲ।